ਆ ਮੁੰਡੇ ਨੂੰ ਲੈ ਕੇ ਆ ਸੀ ਜੇ ਮੈਂ ਉਹਦਾ ਮਾਮਾ ਮੁੰਡੇ ਨੂੰ ਲੈ ਕੇ ਆ ਸੀ ਮੈਂ 26 ਤਰੀਕ ਨੂੰ ਅੰਮ੍ਰਿਤਸਰ 에ਰਪੋਰਟ ਤੋਂ ਦੁਬਈ ਤੋਂ ਆਇਆ ਸੀ 1.5 ਸਾਲ ਲਾ ਕੇ ਹੁਣ ਉਹਨਾਂ ਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ 10ਵੇਂ ਮਹੀਨੇ 2 ਤਰੀਕ ਦੀ ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਉਹਨਾਂ ਹੋ ਗਿਆ ਉਹਨਾਂ ਤਾਂ ਫਲਾਈਟ ਤਾਂ ਕਿੱਥੇ ਜਾਊਗਾ ਇੱਥੇ ਹੀ ਰਹਿਣਾ ਪਊਗਾ ਤੇ ਜੇ ਮੈਨੂੰ ਸਮਝ ਨਹੀਂ ਆਂਦੀ ਅੱਜ ਕੱਲ ਸਾਰੀਆਂ ਜਿੰਨੀਆਂ ਵੀ ਜਨਾਨੀਆਂ ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜਾਏ ਤੇ ਉਹਨਾਂ ਦੇ ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦੇ ਚੱਕੇ ਜੇ ਬੰਦਾ ਜੇ ਬਾਹਰ ਜਾਊਗਾ ਕਮਾਊਗਾ ਫੇਰ ਹੀ ਤਾਂ ਘਰ-ਬਾਰ ਬਣਾਊਗਾ ਜੇ ਆਪਾਂ ਇੱਥੇ ਰਵਾਂਗੇ ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ ਫਿਰੋਜ਼ਪੁਰ 'ਚ ਹੈ ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ ਕਤਲ ਨਸ਼ਾ ਚੋਰੀਆਂ ਦਕੈਤੀਆਂ ਫਿਰੋਜ਼ਪੁਰ ਦੇ ਵਿੱਚ ਹੈ ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੋਣੇ ਆ ਬਾਹਰ ਜਾਣੇ ਆ ਤੇ ਫਿਰ ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ ਤੇ ਤੁਸੀਂ ਇਹ ਦੱਸੋ ਜੀ ਕਿ ਆ ਫਿਰ ਬੰਦਾ ਕਰੇ ਨਾ ਕਰੇ ਕੀ ਕਰੇ ਬੰਦਾ ਚਿੱਟਾ ਵਿੱਚ ਚੋਰੀ ਕਰੇ ਕਤਲ ਕਰੇ ਇਹ ਕੰਮ ਚਾਹੁੰਦੀਆਂ ਜਨਾਨੀਆਂ ਇਹ ਕਰੇ ਕੀ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ ਦੇਖੋ ਜੀ ਇਹ ਬੰਦੀ ਕਾਰਵਾਈ ਆ ਦਰਖਾਸਤ ਦਿੱਤੀ ਕੱਲਾ ਥਾਣੇ ਦੇ ਵਿੱਚ ਆ ਬੰਦੀ ਕਾਰਵਾਈ ਹਰ ਹਾਲਤ ਚ ਕਰਵਾਵਾਂਗੇ ਜਿਹੜਾ ਪਾਸਪੋਰਟ ਪਾ ਰਿਆ ਕਿਉਂਕਿ ਅੱਜ ਜੇ ਪਾਸਪੋਰਟ ਪਾ ਰਿਆ ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਆ ਹੋਰ ਵੀ ਪਾ ਸਕਦੇ ਆਪਾਂ ਤੇ ਜੇ ਆਪਾਂ ਅੱਜ ਪਾਸਪੋਰਟ ਪਾ ਰਿਆ ਤੇ ਬੰਦੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਆ ਤੇ ਜਿਹੜਾ 4 ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ ਕਿਉਂਕਿ ਜਿਹੜੀ ਮੋਹਰ ਜਿਹੜੀ ਸਟੈਂਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ ਉਹ ਦੁਬਾਰਾ ਨਹੀਂ ਲੱਗ ਸਕਦੀ ਕਿੱਥੋਂ ਆਇਆ ਤੇ ਕਿੱਥੇ 26 ਤਰੀਕ ਨੂੰ ਆਇਆ ਸੀ ਆਪ ਲਈ 26 ਤਰੀਕ ਨੂੰ ਤੇ ਨਿਊਜ਼ੀਲੈਂਡ 10ਵੇਂ ਮਹੀਨੇ ਦੀ 2 ਤਰੀਕ ਨੂੰ ਇੱਨੇ ਜਾਣਾ ਸੀ ਤੇ ਵੀਜ਼ਾ ਲੱਗਿਆ ਸੀ ਤੇ ਚੱਕ ਕੇ ਆ ਪਾੜਤਾ ਜੀ ਪਾਸਪੋਰਟ ਹੁਣ ਜਿਹੜਾ ਇਹਦਾ ਹਰਜਾਨਾ ਉਹ ਕੌਣ ਪਰੂਗਾ ਇੰਨੇ ਤਾਂ ਲਾਤੇ ਚੱਕ ਚੁੱਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ ਇਸਾਸੇ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ ਜਿੰਨਾਂ ਤੋਂ ਮੰਗੇ ਪਏ ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇੰਨੇ ਕਰਜ਼ਾ ਦੇਣਾ ਇੱਕ ਹੀ ਕਰੂਗਾ ਫਿਰ ਇਹਦੇ ਤੋਂ ਸੁਸਾਇਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ ਫਿਰ ਜਾਂ ਤੇ ਮਰੂਗਾ ਜਾਂ ਕੁਝ ਖਾਊਗਾ ਜਾਂ ਫਿਰ ਇਹ ਚੋਰੀਆਂ ਚੱਕ ਆ ਰੀਆਂ ਕਰੂਗਾ ਜਾਂ ਫਿਰ ਚਿੱਟਾ ਵੇਚੂਗਾ ਜਿੰਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿੰਦੇ ਤੋਂ ਫੜਿਆ ਉਹਨੂੰ ਦਿੱਤਾ ਜਾਵੇ ਹੁਣ ਮੰਗੇ ਹੀ ਆ ਜੀ ਇਹਦੇ ਤੇ ਬੰਦ ਹੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹ ਪਾਸਪੋਰਟ ਜਿਹੜਾ ਹੈਗਾ ਸਰਕਾਰੀ ਪ੍ਰੋਪਰਟੀ ਹੈ ਤੇ ਸਰਕਾਰੀ ਪ੍ਰੋਪਰਟੀ ਨੂੰ ਕੋਈ ਵੀ ਨਹੀਂ ਪਾੜ ਸਕਦਾ ਸਭ ਤੋਂ ਵੱਡੀ ਗੱਲ ਹੈ ਜੀ ਜਿਹੜੀ ਮੋਹਰ ਲੱਗੀ ਨਾ ਟਾਈਗਰ ਮੋਹਰ ਇਹ ਸਰਕਾਰੀ ਮੋਹਰ ਹੈ ਜੀ ਸਰਕਾਰੀ ਮੋਹਰ ਨੂੰ ਜੇ ਕੋਈ ਐਵੇਂ ਹੀ ਕੋਈ ਵੀ ਪਾੜ ਦੇ ਤਾਂ ਫਿਰ ਕੱਲ ਨੂੰ ਤਾਂ ਕੋਈ ਵੀ ਪਾੜ ਦੂਗਾ ਪ ਤੇ ਬੇਨਤੀ ਇਹੀ ਹੈ ਸਰਕਾਰ ਨੂੰ ਐਸਐਚਓ ਨੂੰ ਵੀ ਇਹੀ ਬੇਨਤੀ ਕੱਲਾਂ ਵਾਲੇ ਜਿਹਨੂੰ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਹੈ ਉਹਨਾਂ ਫੋਨ ਤੇ ਸਾਰੀ ਗੱਲਬਾਤ ਵੀ ਕਰ ਗਏ ਮੁੰਛੀ ਨਾਲ ਵੀ ਗੱਲ ਹੋਈ ਹੈ ਕਿ ਬੰਦ ਹੀ ਕਾਰਵਾਈ ਜਾਂਦੇ ਤੇ ਕੱਲ ਤੱਕ ਹੋ ਜਾਣੀ ਚਾਹੀਦੀ ਹੈ ਤੇ ਨਹੀਂ ਤਾਂ ਫਿਰ ਅਸੀਂ ਫਿਰ ਆਪਣਾ ਆਪ ਵਿਖਾਵਾਂਗੇ ਕੱਲ ਬਾਦ ਕੀ ਬਸ ਮੈਂ ਅਗਲੇ ਮਹੀਨੇ ਜਾਣਾ ਸੀ ਦੋ ਤਰੀਕ ਨੂੰ ਤੇ ਪੈਸੇ ਭਰੇ ਸੀ ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ ਮੈਂ ਜਾਣਾ ਸੀ ਨਿਊਜ਼ੀਲੈਂਡ ਪਹਿਲਾਂ ਕਿੱਥੋਂ ਹੈ ਪਹਿਲਾਂ ਦबई ਤੋਂ ਆਇਆ ਸੀ ਮੈਂ ਉੱਥੇ ਲਾ ਗਿਆ ਫਿਰ ਆ ਗਿਆ 1.5 ਸਾਲ ਹਾਂਜੀ ਹਾਂ ਨਿਊਜ਼ੀਲੈਂਡ ਤੇ ਲਾ ਗਿਆ ਹਾਂਜੀ ਹਾਂਜੀ ਚੱਕੀ ਗਲਬਦੇ ਕਾਲ ਨਾਲ ਬਾਦ ਕੀ ਕਰੇ ਲੜਾਈ ਉਹਨੇ ਪਾਸਪੋਰਟ ਪੜਦ ਨਹੀਂ ਮੰਨਿਆ ਜਾਣਦੇ ਨਾ ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਜ ਜੀ ਨੂੰ ਦੋ ਬੰਨਦੀ ਬਸ ਕਰਨਾ ਬੰਨਦੀ ਕੇ ਮਾਂ ਦੀ ਰਹਿਣ ਦੀ ਤੇ ਮਾਂ ਦੇ ਵਾਸਤੇ ਹਾਂਜੀ ਪਾਸਪੋਰਟ ਕਿਵੇਂ ਬਣਾਉਂ ਕਿੰਨੇ ਪਾਸਪੋਰਟ ਬਹੁਤ ਮੁਸ਼ਕਲ ਨਾ ਬਣਾ ਬਹੁਤ ਜਿਆਦਾ ਮੁਸ਼ਕਲ ਨਾ ਪਾਸਪੋਰਟ ਬਣਾ ਬਹੁਤ ਜਿਆਦਾ ਕਰਨ ਕਿ ਮੈਂ ਕਿਹਾ ਵੀ ਨਹੀਂ ਸਾਹੀ ਜਾਣਕ ਡੇਢ ਸਾਲ ਅੱਗੇ ਲਾ ਆ ਅਸੀਂ ਮਾਵਾ ਧੀਆਂ ਕਦੀ ਆਦੇ ਮਾਪਿਆਂ ਤੇ ਕਦੀ ਇੱਥੇ ਕਦੀ ਮਾਪਿਆਂ ਤੇ ਕਦੀ ਇੱਥੇ ਸੱਸ ਮੇਰੀ ਕਿਹੜਾ ਕਰੇ ਰਹਿੰਦੀ ਇਹ ਆ ਇੱਕ ਦਿਨ ਕਦੀ ਸ਼ਹਿਰ ਕਦੀ ਕਿੱਥੇ तो पारे मामा तीन करें हां जी मैं पड़िया मैं झूठ नहीं बोल दी तो रामा तो नहीं है पैसा अंकल है अंकल पा दैसा तेला महीने बाद दंजा हजार पाता चाली पाता ए कमा दी कमाया जाता कमा इिट्टा केड़ा है ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਕਰ ਗੱਲ ਕੋਈ ਨਹੀਂ ਹੋਈ ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ ਫਿਰ ਮੈਂ ਗੁੱਸੇ 'ਚ ਇਹੀ ਪੜਨ ਮੇਰੇ ਗਾਲ ਪਿਆ ਪੇੜਾ ਮਾਰੀਆਂ ਮੇਰੀ ਸੋਫੀਆ ਸੋਫੀਆ ਮੇਰਾ ਮੁੰਡਾ ਇੱਕ ਡੈਡੀ ਦਾ ਫਿਰ ਤੇ ਨਹੀਂ ਹੈਗਾ ਮੈਂ ਕੰਮ ਕਾਰ ਕਰਕੇ ਪਹਿਲਾਂ 2 ਲੱਖ ਲੱਖ ਦੁਬਈ ਭੇਜਿਆ ਉੱਥੋਂ ਆ 26 ਤਰੀਕ ਨੂੰ ਜੀ ਤੇ ਹੁਣੇ ਤੇ 10ਵੇਂ ਮਹੀਨੇ ਟਿਕਟ ਸੀ ਮੈਂ 4 ਲੱਖ ਭਰਿਆ ਤੋ ਤਰੀਕੇ ਦੇ ਇਹ ਜਾਣਾ ਸੀ ਤੇ ਘਰ ਦੇ ਤੇ ਲੜਦੇ ਤਾਂ ਪਾਸਪੋਰਟ ਸਾਰਾ ਕੁਝ ਪਾੜ ਤਾ ਤਸਮੈਡੀ ਮੁਸ਼ਕਲ ਨਾ ਪੈਸੇ ਭਰੇ ਕਰਜਾ ਚੱਕ ਚੱਕ ਕੇ ਹਾਂਜੀ ਦਵਾਈ ਤਾਂ ਅਜ 10 ਦਿਨ ਹੋਏ ਨੂੰ ਆਏ ਨੂੰ ਹੁਣ ਅਗਲਾ ਕਿੱਥੇ ਰੋਈ ਜਾ ਲੰਗਾ ਨਿਊਜ਼ੀਲੈਂਡ ਦੇ ਹੁਣ ਅਗਲੇ ਕਿੱਥੇ ਲੰਗਣ ਆ ਨਹੀਂ ਆਉਂਗਾ ਹਾਂਜੀ ਹਾਂਜੀ ਹੋਣ ਕੀ ਹੋ ਗਿਆ ਅਧਿਕਾਰ ਦੀ ਨਕਾਰਤਾ ਸਾਰਾ ਕੁਝ ਹੁਣ ਕੀ ਕਾਰਵਾਈ ਕੀਤੀ ਜਾਵੇ ਸਾਰਾ ਕੁਝ ਪਾੜਤਾ ਕਾਰਵਾਈ ਕੀ ਮੈਂ ਨਹੀਂ ਜਾਣਦੇ ਨੰਨੀ ਬਤ ਉਹ ਕਹਿੰਦੇ ਵਿਥੇ ਕਮਾਵੇਂ ਨੇ ਇੱਥੇ ਮੋਟਾ ਕੰਮ ਕਰਕੇ ਫਿਰ 2 ਲੱਖ ਦਾ ਘਰੇ ਇੱਥੇ ਕੰਮ ਇੱਥੇ ਨਸ਼ਾ ਨਹੀਂ ਰਹਾ ਮੈਂ ਨਹੀਂ ਆਦੇ ਬੱਚੇ ਨਹੀਂ ਰੱਖਣਾ ਚਾਹੀਦਾ ਹਾਲਜੱਕੇ ਮੈਂ ਤਾਂ 2 ਲੱਖ ਲਾ ਕੇ ਭੇਜਿਆ ਕਰਜ਼ਾ ਚੱਕ ਕੇ ਨਸ਼ਾ ਕਰਕੇ ਭੇਜਿਆ ਮੈਂ ਕਿਉਂਕਿ ਇੱਥੇ ਮੈਂ ਨਸ਼ੇ 'ਚ ਰੱਖਾ ਉਹਦੇ ਪੁੱਤਰ ਨੂੰ ਇੱਥੇ ਨਸ਼ਾ ਇੱਕੋ ਮੁੰਡਾ ਹੈ ਡੈਡੀ ਨੇ ਰੱਖਿਆ 10 ਸਾਲ ਹੋ ਗਏ ਪੂਰੇ ਹੋ ਗਏ ਮੈਂ ਭੇਜਿਆ ਮਿਹਨਤ ਕਰਕੇ 4 ਲੱਖ ਹੁਣ ਮੈਂ ਲਾਇਆ 10ਵੇਂ ਮਹੀਨੇ 2 ਤਰੀਕ ਨੂੰ ਦੀ ਫਲੈਟ ਸੀ ਦੇਖੋ ਇਹਦੀ ਕਾਰਵਾਈ ਕੀਤੀ ਜਾਵੇ